Mata Kaula ji Bhalai Kendar trust ਵਾਲਿਆਂ ਵੱਲੋਂ ਖਾਸ ਉਪਰਾਲਾ ਇਸ ਜਗ੍ਹਾ ਤੇ ਕੀਤਾ ਜਾਂਦਾ ਹੈ। ਹਰ ਵਾਰ gurudwara shaheeda sahib ਦੇ ਬਾਹਰ ਦਿਨ ਐਤਵਾਰ ਨੂੰ ਜਲ ਅਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ।
ਐਤਵਾਰ amritsar ਵੀ ਉਸੇ ਤਰ੍ਹਾਂ ਮੇਲੇ ਲੱਗਦੇ ਜਿਸ ਤਰ੍ਹਾਂ ਕਿ ਬਾਬਾ ਜੀ ਦੀ ਜਨਮ ਭੂਮੀ 'ਤੇ ਲੱਗਦੇ ਨੇ। ਉਹ ਪਿੰਡ ਸਾਹਿਬ ਵੀ ਹਰ ਐਤਵਾਰ ਨੂੰ ਮਤਲਬ ਕਿ ਇੱਦਾਂ ਹੀ ਕੁੰਭ ਦਾ ਮੇਲਾ ਲੱਗਿਆ ਹੁੰਦਾ, ਚੁਪਹਿਰਾ ਸਾਹਿਬ ਚੱਲਦੇ ਰਹਿੰਦੇ। ਮਤਲਬ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਜਿਹੜੀਆਂ ਨੇ ਮਤਲਬ ਕਿ ਇੱਥੋਂ ਝੋਲੀਆਂ ਭਰ ਕੇ ਜਾਂਦੇ। ਮੇਰੇ ਨਾਲ ਆਪ ਖੁਦ ਇਹ ਵਾਰਦਾਤ ਹੋਈ ਹੈ ਕਿ ਮੈਂ ਕਿਰਾਏ 'ਤੇ ਰਹਿੰਦੀ ਸੀ, ਪੁੱਤਰ ਦੀ ਦਾਤ ਵੀ ਇੱਥੋਂ ਬਖਸ਼ੀ ਹੈ ਮੈਨੂੰ। ਜਿਹੜੇ ਘਰ ਮਤਲਬ ਕਿ ਝੌਂਪੜੀ ਮਿਲੀ, ਉਹ ਹੀ ਮੈਨੂੰ ਬਾਬਾ ਦੀਪ ਸਿੰਘ ਦਰ ਤੋਂ ਹੀ ਮਤਲਬ ਬਖਸ਼ੀ ਹੈ।
Mata Kaula ji Bhalai Kendar trust ਵਾਲਿਆਂ ਵੱਲੋਂ ਖਾਸ ਉਪਰਾਲਾ ਇਸ ਜਗ੍ਹਾ ਤੇ ਕੀਤਾ ਜਾਂਦਾ ਹੈ। ਹਰ ਵਾਰ gurudwara shaheeda sahib ਦੇ ਬਾਹਰ ਦਿਨ ਐਤਵਾਰ ਨੂੰ ਜਲ ਅਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਖਾਸ ਕਰਕੇ ਇੱਕ ਪਾਰਕਿੰਗ ਵੀ ਇਹਨਾਂ ਵੱਲੋਂ ਤਿਆਰ ਕੀਤੀ ਗਈ ਹੈ, ਜਿੱਥੇ ਦੂਰ ਦੁਰਾਡਿਓਂ ਆਈਆਂ ਸੰਗਤਾਂ ਲਈ ਗੱਡੀਆਂ ਪਾਰਕ ਕਰਵਾਈਆਂ ਜਾਂਦੀਆਂ ਨੇ। ਸੋ ਕਹਿ ਲਈਏ ਕਿ ਇਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਹੁਣ ਜਿਹੜੇ ਆ ਨਿਊਟਰੀ ਬ੍ਰੈਡ ਦੇ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ। ਦੂਜੇ ਪਾਸੇ ਜਿਹੜਾ ਜਲ ਦੀ ਸੇਵਾ ਉਹ ਕੀਤੀ ਜਾ ਰਹੀ ਹੈ। ਗੱਲਬਾਤ ਆਪਾਂ ਜ਼ਰੂਰ ਕਰਦੇ ਹਾਂ ਬਾਬਾ ਜੀ ਉਹਨਾਂ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ ਗੋਲਡੀ ਹੈ। ਇਹ ਜੋ ਵੀ ਸਾਰੀ ਸੇਵਾ ਹੈ ਬੀਬੀ ਕੋਲਾਂ ਭਲਾਈ ਕੇਂਦਰ ਭਾਈ ਗੁਰੂ ਇਕਬਾਲ ਸਿੰਘ ਜੀ ਵੱਲੋਂ, ਗੁਰੂ ਸਾਹਿਬ ਆਪ ਸੇਵਾ ਲੈ ਰਹੇ ਨੇ, baba deep singh ji.
ਕਾਰ ਪਾਰਕਿੰਗ ਵੀ ਤੁਹਾਡੇ ਵੱਲੋਂ ਵੱਡੇ ਪੱਧਰ ਤੇ ਖੋਲ੍ਹੀ ਗਈ ਤਰਨਤਾਰਨ ਰੋਡ ਤੇ।
ਹਾਂਜੀ ਹਾਂਜੀ, ਕਾਰ ਪਾਰਕਿੰਗ ਜਿਹੜੀ ਸੰਗਤ ਆਉਂਦੀ ਹੈ ਬਾਹਰੋਂ, ਉਹਦੀ ਸੰਗਤ ਨੂੰ ਸਹੂਲਤ ਹੋਵੇ। ਚੱਠਾ ਰਾਈਸ ਮਿਲ ਵਾਲੇ ਹੈਗੇ ਆ, ਉਹਨਾਂ ਦੀ ਜਗ੍ਹਾ ਹੈ। ਉਹਨਾਂ ਨੇ ਕਿਹਾ ਹੋਇਆ ਸੰਗਤ ਦੀ ਸੇਵਾ ਵਾਸਤੇ, ਗੱਡੀਆਂ ਦੀ ਪਾਰਕਿੰਗ ਵਾਸਤੇ ਸਾਰੀ ਸਹੂਲਤ ਹੈ। ਇੱਕ ਭਾਈ ਸਾਹਿਬ ਜੀ ਵੱਲੋਂ ਮੈਡੀਕਲ ਦਾ ਕੈਂਪ ਜਿਹੜਾ ਉਹ ਲੱਗਦਾ ਹੈ ਹਰ ਐਤਵਾਰ, ਜਿਹੜੀ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਲਾਭ ਲੈਂਦੀ ਹੈ। ਬਾਕੀ ਇੱਥੇ ਕੜ੍ਹੀ ਚਾਵਲ ਦਾ ਲੰਗਰ, ਠੰਡੇ ਜਲ ਦਾ ਲੰਗਰ, ਗੁਰੂ ਦੀ ਕਿਰਪਾ ਦੇ ਨਾਲ ਹਰ ਐਤਵਾਰ ਸੇਵਾ ਗੁਰੂ ਸਾਹਿਬ ਆਪ ਲੈਂਦੇ ਨੇ। ਕੁਰਾਲੀ ਤੋਂ ਸੰਗਤ ਵੀ ਆਉਂਦੀ ਹੈ, ਜਿਹੜੀ ਹਰ ਐਤਵਾਰ ਬ੍ਰੈਡ ਸੈਂਡਵਿਚ ਦਾ ਲੰਗਰ ਉਹ ਸੰਗਤ ਨੂੰ ਵਰਤਾਉਣ ਦੇ ਵਿੱਚ ਸਾਰਾ baba deep singh ji ਆਪ ਸੇਵਾ ਲੈ ਰਹੇ ਨੇ।
ਅੱਛਾ, ਕੁਰਾਲੀ ਤੋਂ ਆਉਂਦੇ ਨੇ ਹਰ ਐਤਵਾਰ, ਉਚੇਚੇ ਤੌਰ ਤੇ ਆਉਂਦੇ ਨੇ ਜੀ?
ਹਾਂਜੀ ਹਾਂਜੀ, ਨੌ ਨੌ ਦਸ ਜਣਿਆਂ ਦੀ ਟੀਮ ਹੈ ਕੁਰਾਲੀ ਤੋਂ, ਉਹ ਹਰ ਐਤਵਾਰ ਆਉਂਦੇ ਨੇ। ਸ਼ਨੀਵਾਰ ਰਾਤ ਨੂੰ ਆ ਜਾਂਦੇ ਨੇ ਅਤੇ ਐਤਵਾਰ ਸਾਰੀ ਉਹ ਸੇਵਾ ਨਿਭਾਉਂਦੇ ਨੇ। ਭਾਈ ਗੁਰੂ ਗੋਪਾਲ ਸਿੰਘ ਜੀ ਵੱਲੋਂ ਸਾਰਿਆਂ ਨੂੰ, ਕਈਆਂ ਨੂੰ ਮਤਲਬ ਇਹ ਪ੍ਰੇਰਨਾ ਹੈ ਤੇ ਜਿਹੜੀ baba deep singh ji ਦੇ ਦਰ ਤੇ ਚੁਪਹਿਰਾ ਕੱਟਣ ਆਈਆਂ ਸੰਗਤਾਂ ਨੂੰ ਉਹ ਸੇਵਾ ਜਿਹੜੀ ਹੋ ਸਕੇ, ਤੇ ਸੇਵਾ baba deep singh ji ਆਪ ਲੈ ਰਹੇ ਨੇ ਸਾਰਿਆਂ ਤੋਂ।
ਦੇਖੀਏ ਤਾਂ ਅੱਗੇ ਨਾਲੋਂ ਕਈ ਦੁ- ਦੁੱਗਣਾ ਇਕੱਠ ਹੈ ਇਸ ਸੰਗਤਾਂ ਦਾ ਦੇਖਣ ਨੂੰ ਮਿਲਦਾ ਇਸ ਜਗ੍ਹਾ ਤੇ। ਅ, ਵਿਦੇਸ਼ਾਂ ਤੋਂ ਵੀ ਸੰਗਤਾਂ ਹੁਣ ਆਉਣੀਆਂ ਸ਼ੁਰੂ ਹੋ ਗਈਆਂ।
ਹਾਂਜੀ, ਜਦੋਂ ਹਰ ਕੋਈ baba deep singh ji ਦੇ ਦਰ ਤੇ ਆਉਂਦਾ, baba deep singh ji ਦੇ ਦਰ ਤੋਂ ਆ ਕੇ ਹਰ ਇੱਕ ਦੀਆਂ ਝੋਲੀਆਂ ਭਰੀਆਂ ਜਾ ਰਹੀਆਂ, ਹਰ ਇੱਕ ਦੀਆਂ ਮਨੋਕਾਮਨਾ ਪੂਰੀਆਂ baba deep singh ji ਆਪ ਕਰ ਰਹੇ ਨੇ। ਤੇ ਫਿਰ ਹਰ ਕੋਈ ਇੱਕ ਦੂਜੇ ਨੂੰ ਜਾ ਕੇ ਦੱਸਦਾ, ਜਿਵੇਂ ਕਹਿੰਦੇ ਆ ਨਾ, ਚੁਪਹਿਰਾ baba deep singh ji ਦੇ ਦਰ ਦਾ ਦੁੱਖ ਕੱਟਦਾ ਹੈ। ਜਦੋਂ baba deep singh ji ਦੇ ਦਰ ਤੇ ਕੋਈ ਚੁਪਹਿਰਾ ਕੱਟਣ ਆਉਂਦਾ, baba deep singh ji ਉਹਦੇ ਘਰ ਜਾ ਕੇ ਉਹਦਾ ਦੁੱਖ ਦੂਰ ਕਰਦੇ ਨੇ। ਇਹ ਤੇ ਹੁਣ ਇੰਨਾ ਪਤਾ ਲੱਗਦਾ ਏ, ਦੇਸ਼ਾਂ ਵਿਦੇਸ਼ਾਂ 'ਚ ਵੀ ਹਰ ਸ਼ਹਿਰ ਦੇ ਵਿੱਚ ਲੋਕਾਂ ਨੇ ਘਰੋਂ ਘਰੀ ਆਪਣਾ ਚੁਪਹਿਰਾ ਸਾਹਿਬ ਸ਼ੁਰੂ ਕਰ ਦਿੱਤਾ ਹੋਇਆ ਹੈ। ਤੇ baba deep singh ji ਹਰ ਜਗ੍ਹਾ ਪਹੁੰਚ ਰਹੇ ਨੇ, ਸ਼ਹੀਦ ਸਿੰਘ ਹਰ ਜਗ੍ਹਾ ਪਹੁੰਚ ਰਹੇ ਨੇ।
ਕਹਿ ਲਈਏ ਸ਼ਹੀਦੀ ਪਹਿਰੇ ਲੱਗਦੇ ਨੇ ਇਸ ਸਥਾਨ ਤੇ।
ਸ਼ਹੀਦੀ ਪਹਿਰੇ ਹਰ ਵੇਲੇ baba deep singh ji ਹਰ ਜਗ੍ਹਾ ਪਹੁੰਚ ਰਹੇ ਨੇ। ਸ਼ਹੀਦ ਸਿੰਘਾਂ ਦੀ ਇਸ ਵੇਲੇ ਕਹਿੰਦੇ ਪਹਿਲੇ ਸਮੇਂ ਹੀ ਕੋਈ ਦੇਵੀ ਦੇਵਤਿਆਂ ਦਾ ਪਹਿਰਾ ਸੀ, ਇਹ ਕਲਯੁੱਗ ਦਾ ਸਮਾਂ ਹੈ। ਕਲਯੁੱਗ ਦੇ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਸ਼ਹੀਦ ਸਿੰਘ ਆਪ ਸਾਰੇ ਕਿਰਪਾ ਕਰ ਰਹੇ ਨੇ। ਤੇ ਤੁਸੀਂ ਵੇਖੋ, ਇੰਨਾ ਇਕੱਠ ਅਸੀਂ ਜ਼ਿੰਦਗੀ 'ਚ ਨਹੀਂ ਵੇਖਿਆ ਸੀ। ਅਸੀਂ ਸੁਣਦੇ ਹੁੰਦੇ ਹਾਂ ਕੋਈ ਜਿਹੜਾ ਕੁੰਭ ਦਾ ਮੇਲਾ ਹੁੰਦਾ ਹੈ, ਅਸੀਂ ਕੁੰਭ ਦਾ ਮੇਲਾ ਤਾਂ ਨਹੀਂ ਵੇਖਿਆ, ਅਸੀਂ baba deep singh ji ਦੇ ਦਰ ਦਾ ਚੁਪਹਿਰੇ ਦਾ ਮੇਲਾ ਵੇਖਿਆ। ਪ੍ਰਤੱਖ ਹੋ ਕੇ baba deep singh ji ਇੱਥੇ ਝੋਲੀਆਂ ਭਰ ਰਹੇ ਨੇ ਹਰ ਇੱਕ ਦੀ। ਕਿਸੇ ਨੂੰ ਇੱਥੇ ਕੋਈ ਕਾਪੀ ਪੈਨ ਲੈ ਕੇ ਖਲੋ ਜੇ, ਕਈ ਕਾਪੀਆਂ ਭਰ ਜਾਣਗੀਆਂ, ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ baba deep singh ji ਕਰ ਰਹੇ ਨੇ। ਹਰ ਇੱਕ ਨੂੰ, ਕਿਸੇ ਨੂੰ ਵੀ ਪੁੱਛ ਕੇ ਵੇਖ ਲਓ, ਹਰ ਇੱਕ ਦੀਆਂ ਝੋਲੀਆਂ baba deep singh ji ਆਪ ਭਰ ਰਹੇ ਨੇ।
ਸੋ ਕਹਿ ਲਈਏ ਜਿਵੇਂ ਅ, ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਘਰਾਂ ਦੇ ਵਿੱਚ ਅ, ਜਿਹੜਾ ਚੁਪਹਿਰਾ ਸਾਹਿਬ ਪੜ੍ਹਦੀਆਂ ਨੇ, ਬਾਰਾਂ ਵਜੇ ਅ, ਸ਼ੁਰੂ ਲੈਂਦੇ ਨੇ।
ਚੁਪਹਿਰੇ ਲਾਈਨ ਲਹਿਰ ਸ਼ੁਰੂ ਕਰ ਦਿੱਤੀ ਹੈ।
ਬਿਲਕੁਲ।
ਹਰ ਕੋਈ ਮਤਲਬ ਦੇਸ਼ ਵਿਦੇਸ਼ ਵਿੱਚ ਇੱਧਰੋਂ ਕਈ baba deep singh ji ਦੇ ਨੈਟ ਨੈਟਵਰਕ ਰਾਹੀਂ ਲਾ ਲੈਂਦੇ ਨੇ YouTube 'ਚੋਂ। baba deep singh ji ਦੇ ਚੁਪਹਿਰੇ ਦੇ ਨਾਲ ਕਈ ਸੰਗਤਾਂ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਹਾਜ਼ਰੀਆਂ ਭਰਦੀਆਂ ਨੇ। ਤੁਹਾਡਾ ਧੰਨਵਾਦ ਸਾਰਿਆਂ ਦਾ, ਤੁਸੀਂ ਬਾਬਾ ਜੀ ਦੇ ਦਰ ਦੀ ਕਵਰੇਜ ਕਰਕੇ ਸੰਗਤਾਂ ਨੂੰ ਮੈਸੇਜ ਦੇ ਰਹੇ ਹੋ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਵੀ ਵੇਖੋ ਤੁਸੀਂ, ਇੰਨੀ ਗਰਮੀ ਵਿੱਚ ਸੰਗਤ ਚੁਪਹਿਰਾ ਕੱਟ ਰਹੀ ਹੈ। baba deep singh ji ਦੀਆਂ ਬਖਸ਼ਿਸ਼ਾਂ, ਖੁਸ਼ੀਆਂ, ਇਹ ਬਾਬਾ ਜੀ ਹਰ ਘਰ ਘਰ ਵਿੱਚ ਖੁਸ਼ੀਆਂ ਵੰਡ ਰਹੇ ਨੇ।
ਮਾਤਾ ਜੀ, ਜਿਵੇਂ ਜਿਸ ਤਰੀਕੇ ਨਾਲ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਵਿਖੇ ਮੇਲੇ ਲੱਗਦੇ ਨੇ, ਹੁਣ ਤਾਂ amritsar ਹਰ ਐਤਵਾਰ ਲੱਗਣ ਲੱਗ ਪਏ ਆ।
ਹਰ ਐਤਵਾਰ amritsar ਵੀ ਉਸੇ ਤਰ੍ਹਾਂ ਮੇਲੇ ਲੱਗਦੇ ਜਿਸ ਤਰ੍ਹਾਂ ਕਿ ਬਾਬਾ ਜੀ ਦੀ ਜਨਮ ਭੂਮੀ 'ਤੇ ਲੱਗਦੇ ਨੇ। ਉਹ ਪਿੰਡ ਸਾਹਿਬ ਵੀ ਹਰ ਐਤਵਾਰ ਨੂੰ ਮਤਲਬ ਕਿ ਇੱਦਾਂ ਹੀ ਕੁੰਭ ਦਾ ਮੇਲਾ ਲੱਗਿਆ ਹੁੰਦਾ, ਚੁਪਹਿਰਾ ਸਾਹਿਬ ਚੱਲਦੇ ਰਹਿੰਦੇ। ਮਤਲਬ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਈਆਂ ਜਿਹੜੀਆਂ ਨੇ ਮਤਲਬ ਕਿ ਇੱਥੋਂ ਝੋਲੀਆਂ ਭਰ ਕੇ ਜਾਂਦੇ। ਮੇਰੇ ਨਾਲ ਆਪ ਖੁਦ ਇਹ ਵਾਰਦਾਤ ਹੋਈ ਹੈ ਕਿ ਮੈਂ ਕਿਰਾਏ 'ਤੇ ਰਹਿੰਦੀ ਸੀ, ਮਤਲਬ ਬਾਬਾ ਦੀਪ ਸਿੰਘ ਦੇ ਦਰ ਦੀ ਆਸ਼ਿਕ ਬਣ ਗਈ। ਮੈਂ ਸਵੇਰੇ ਆਉਣਾ ਤਿੰਨ ਵਜੇ, ਦੋ ਵਜੇ, ਜਿਸ ਟਾਈਮ ਮੇਰੀ ਨੀਂਦਰ ਖੁੱਲ੍ਹਣੀ, ਮੈਂ ਬਾਬਾ ਦੀਪ ਸਿੰਘ ਦੇ ਦਰ 'ਤੇ ਆਏ ਨਾ। ਮੈਨੂੰ ਪੁੱਤਰ ਦੀ ਦਾਤ ਵੀ ਇੱਥੋਂ ਬਖਸ਼ੀ ਹੈ। ਮੈਨੂੰ ਜਿਹੜੇ ਘਰ ਮਤਲਬ ਕਿ ਝੌਂਪੜੀ ਮਿਲੀ, ਉਹ ਹੀ ਮੈਨੂੰ ਬਾਬਾ ਦੀਪ ਸਿੰਘ ਦਰ ਤੋਂ ਹੀ ਮਤਲਬ ਬਖਸ਼ੀ ਹੈ। ਮੈਂ ਬਾਬਾ ਦੀਪ ਸਿੰਘ ਜੀ ਨੂੰ ਕਿਹਾ ਕਿ ਮੈंने ਇੱਕ ਮਤਲਬ ਸਾਲ ਦੇ ਅੰਦਰ ਕੱਚੀ ਕੁੱਲੀ ਦੇ ਦਿਓ, ਪਰ ਬਾਬਾ ਦੀਪ ਸਿੰਘ ਮੇਰਾ ਤਿੰਨ ਮੰਜ਼ਿਲਾ ਮਕਾਨ ਖੜਾ ਕਰਦੇ ਆ। ਇਹ ਸਾਰਾ ਮਤਲਬ ਕਿ ਬਾਬਾ ਦੀਪ ਸਿੰਘ ਦੀ ਸੇਵਾ ਦਾ ਸਦਕਾ ਮਤਲਬ ਮੇਰੇ ਨਾਲ ਹੈ, ਪ੍ਰਤੱਖ ਵਰਤਨ ਮੇਰੇ ਨਾਲ। ਕਈਆਂ ਦੀਆਂ ਮਤਲਬ ਕਿ ਘਰਾਂ ਦੇ ਵਿੱਚ ਮਤਲਬ ਕਿ ਅੱਠ ਅੱਠ ਸਾਲ ਬੱਚੇ ਦੀ ਦਾਤਾਂ ਨਹੀਂ ਸੀ, ਕਈਆਂ ਦੀਆਂ ਅਰਦਾਸਾਂ ਬਾਬਾ ਜੀ ਨੇ ਮੇਰੇ ਕੋਲ ਲਈਆਂ, ਕਈਆਂ ਦੀਆਂ ਝੋਲੀਆਂ ਭਰਦੇ, ਕਿਸੇ ਪੁੱਤਰ ਦੀ ਦਾਤ ਦਿੱਤੀ, ਕਿਸੇ ਨੂੰ ਧੀ ਦੀ ਦਾਤ ਦਿੱਤੀ, ਕਿਸੇ ਨੂੰ ਮਤਲਬ ਕਿ ਮਕਾਨ ਦਿੱਤੀ, ਛੱਤ ਦਿੱਤੀ, ਮਤਲਬ ਕਈ ਸ਼ਰਾਬ ਨਹੀਂ ਛੱਡਦੇ ਮਤਲਬ ਕਿ ਬਾਬਾ ਦੀਪ ਸਿੰਘ ਦਰ ਦੇ ਉੱਤੇ ਮਤਲਬ ਕਿ ਉਹਨਾਂ ਦੇ ਬਾਰੇ ਮਤਲਬ ਜਪਜੀ ਸਾਹਿਬ ਦੇ ਮਤਲਬ ਪਾਠਾਂ ਦੀ ਸੇਵਾ ਲੈਂਦੇ ਰਹੇ, ਉਹਨਾਂ ਦੇ ਘਰ ਸਵਰਗ ਬਣ ਗਏ ਜਿਹੜਾ ਮਤਲਬ ਕਿ ਨਰਕ ਬਣੇ ਹੋਏ ਸਨ। ਮਤਲਬ ਕਿ ਬਾਬਾ ਦੀਪ ਸਿੰਘ ਦੇ ਦਰ ਦੀ ਇੰਨੀ ਕੁ ਮਤਲਬ ਕਿ ਮਹਾਨਤਾ ਹੈਗੀ ਆ ਕਿ ਮੂੰਹ ਮੰਗੀਆਂ ਦਾਤਾਂ ਦਿੰਦਾ, ਪਰ ਸਿਰਫ ਸਾਨੂੰ ਮੰਗਣ ਦੀ ਜਾਂਚ ਨਹੀਂ ਆਉਂਦੀ ਉਹਦੇ ਦਰ ਦੇ ਉੱਤੋਂ ਵੀ ਅਸੀਂ ਕਿੱਦਾਂ ਮੰਗਣਾ।
ਕਹਿੰਦੇ ਮੰਗਣ ਵਾਲੇ ਕੋ ਸ਼ਾਇਦ ਆਪਣੀ ਝੋਲੀ ਛੋਟੀ ਪੈ ਜਾਏਗੀ, ਇੰਨਾ ਦੇਣ ਵਾਲੇ।
ਨਹੀਂ, ਪਰ ਦੇਣ ਵਾਲੇ ਦੇ ਦਾ ਦੇਣ ਵਾਲੇ ਦੀ ਮਤਲਬ ਝੋਲੀ ਜਿਹੜਾ ਅਸੀਂ ਮੰਗਣੇ ਆ, ਸਾਡੀ ਝੋਲੀ ਛੋਟੀ ਪੈ ਜਾਂਦੀ ਹੈ। ਮਤਲਬ ਜਿਹੜਾ ਦੇਣ ਵਾਲਾ ਸਾਨੂੰ ਖੁਸ਼ੀਆਂ ਝੋਲੀਆਂ ਨੂੰ ਭਰ ਕੇ ਸਾਨੂੰ ਮਤਲਬ ਕਿ ਭੇਜ ਦੇਣ। ਮਤਲਬ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਕਹਿ ਲਈਏ ਕਿ ਸੰਗਤਾਂ ਇਸ ਦਰ ਤੇ ਹਰ ਐਤਵਾਰ ਦੂਰ ਦਰਾਡਿਓਂ ਆ ਕੇ, ਵਿਦੇਸ਼ਾਂ ਤੋਂ ਆ ਕੇ ਇਸ ਜਗ੍ਹਾ ਤੇ ਹਾਜ਼ਰੀਆਂ ਭਰਦੀਆਂ ਨੇ। ਜੋ ਸੰਗਤਾਂ ਨਹੀਂ ਆ ਪਾਉਂਦੀਆਂ, ਉਹ ਆਪਣੇ ਘਰਾਂ ਦੇ ਵਿੱਚ ਆਨਲਾਈਨ ਜਿਹੜਾ ਆ ਸੋਸ਼ਲ ਮੀਡੀਆ ਰਾਹੀਂ ਇਹ ਪਾਠ ਲਗਾ ਕੇ, ਚੁਪਹਿਰਾ ਸਾਹਿਬ ਲਗਾ ਕੇ ਘਰਾਂ ਦੇ ਵਿੱਚ ਹਾਜ਼ਰੀਆਂ ਭਰਦੇ ਨੇ। ਸੋ ਇਹ ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰੱਸਟ ਵਾਲਿਆਂ ਵੱਲੋਂ ਇਹ ਰਸੋਈ ਮਾਤਾ ਜੀ ਗੁਜਰੀ ਜੀ ਚਲਾਈ ਜਾਂਦੀ ਆ। ਸੋ ਜਿੱਥੇ ਹੁਣ ਸੰਗਤਾਂ ਵੱਲੋਂ ਲੰਗਰ ਪ੍ਰਸ਼ਾਦੇ ਤਿਆਰ ਕਰਨ ਤੋਂ ਬਾਅਦ ਜਿਹੜਾ ਆ ਸਾਰਾ ਸਮਾਨ ਜਿਹੜਾ ਉਹ ਸਾਂਭਿਆ ਜਾ ਰਿਹਾ, ਧਵਾਈ ਦੀ ਸੇਵਾ ਜਿਹੜੀ ਹੋ ਰਹੀ ਹੈ। ਮਾਤਾ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਮਾਤਾ ਜੀ, ਕਿੰਨੀਆਂ ਕੁ ਖੁਸ਼ੀਆਂ ਮਿਲਦੀਆਂ ਇਸ ਦਰ ਤੇ ਆ ਕੇ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ ਜੀ, ਉਹਨਾਂ ਖੁਸ਼ੀਆਂ ਦਾ ਕੋਈ ਅੰਤ ਹੀ ਨਹੀਂ ਆ ਤੇ ਕੋਈ ਦੱਸ ਹੀ ਨਹੀਂ ਸਕਦੇ ਅਸੀਂ ਕਿੰਨੀਆਂ ਖੁਸ਼ੀਆਂ ਮਿਲਦੀਆਂ। ਕੋਈ ਇਹ ਕਿ ਨੰਬਰ ਪਾ ਕੇ ਨਹੀਂ ਅਸੀਂ ਕਰ ਸਕਦੇ, ਅੰਤਾਂ ਦੀਆਂ ਹੀ ਕਰੋੜਾਂ ਅਰਬਾਂ ਖਰਬਾਂ ਖੁਸ਼ੀਆਂ ਪ੍ਰਾਪਤ।
ਮਾਤਾ ਗੁਜਰੀ ਜੀ ਦੇ ਨਾਮ ਤੇ ਰਸੋਈ ਚਲਾ ਰਹੇ ਹੋ, ਸੰਗਤਾਂ ਦੇ ਢਿੱਡ ਭਰ ਰਹੇ ਹੋ, ਜੋ ਭੁੱਖੇ ਇਸ ਦਰ ਤੇ ਆਉਂਦੇ ਨੇ, ਜੋ ਭੁੱਖੇ ਇਸ ਦਰ ਤੇ ਆਉਂਦੇ ਨੇ ਉਹਨਾਂ ਦੇ ਢਿੱਡ ਭਰ ਰਹੇ ਹੋ ਤੁਸੀਂ, ਲੰਬੀ ਸੇਵਾ ਕਰ ਰਹੇ ਹੋ।
ਹਾਂਜੀ, ਨਹੀਂ ਜੀ, ਅਸੀਂ ਢਿੱਡ ਨਹੀਂ ਭਰ ਰਹੇ। ਇਹ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ, ਸੰਗਤਾਂ ਦੀਆਂ ਇਹ ਸਾਰੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਜਗ੍ਹਾ ਤੇ ਉਹ ਸੰਗਤਾਂ ਦੀ ਧੂੜ ਲੈਣ ਵਾਸਤੇ ਖਿਲਾਰਿਆ। ਹਾਂਜੀ, ਅਸੀਂ ਸੰਗਤਾਂ ਦੇ ਬਸ ਦਿੱਤਿਆਂ ਵਿੱਚੋਂ ਹੀ ਕਰ ਰਹੇ ਹਾਂ।
ਕਾਫੀ ਵੱਡੀ ਟਰਸਟ ਹੈ ਜਿਨ੍ਹਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ। ਪਾਰਕਿੰਗ ਦੀ ਵੀ ਸੇਵਾ ਵੀ ਤੁਸੀਂ ਨਿਭਾ ਰਹੇ ਹੋ, ਤਰਨਤਾਰਨ ਰੋਡ ਤੇ ਤੁਹਾਡੀ ਟਰਸਟ ਵੱਲੋਂ ਕੀਤੀ ਜਾ ਰਹੀ ਹੈ। ਕਹਿ ਲਈਏ ਕਿ ਹਰ ਇੱਕ ਸੰਗਤਾਂ ਇਸ ਜਗ੍ਹਾ ਤੇ ਆ ਕੇ ਸਹਿਯੋਗ ਦੇ ਰਹੀਆਂ ਨੇ, ਦੂਰ ਦਰਾਡਿਓਂ ਸੰਗਤਾਂ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੋ ਰਹੀਆਂ ਨੇ।
ਹਾਂਜੀ, ਇਹ ਜੀ ਮਾਤਾ ਕੌਲਾਂ ਭਲਾਈ ਕੇਂਦਰ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੁਣਾਂ ਵੱਲੋਂ ਇਹ ਉਪਰਾਲਾ ਜਿਹੜਾ ਵਾ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਕੀਤਾ ਗਿਆ ਏ ਕਿ ਮਹਾਂਪੁਰਖਾਂ ਦਾ ਬੜਾ ਮਨ ਦੇ ਵਿੱਚ ਉਤਸ਼ਾਹ ਸੀ, ਚਾਅ ਸੀ ਕਿ ਬਾਬਾ ਦੀਪ ਸਿੰਘ ਜੀ ਦੀਆਂ ਆਈਆਂ ਸੰਗਤਾਂ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ ਤੇ ਉਹ ਇੱਥੋਂ ਥੋੜ੍ਹੀ ਦੂਰ ਉਹਨਾਂ ਨੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੁਣਾਂ ਨੇ ਕਾਰ ਪਾਰਕਿੰਗ ਦਾ ਵੀ, ਸਕੂਟਰ ਸਟੈਂਡ ਵੀ, ਉੱਥੇ ਵੀ ਸੌ ਬੰਦਿਆਂ ਦੀ ਟੀਮ ਦਾ ਜਿਹੜਾ ਉਪਰਾਲਾ ਜਿਹੜਾ ਕੀਤਾ ਹੋਇਆ ਏ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ। ਔਰ ਇੱਥੇ ਵੀ ਇੱਕ ਫਲੱਸ਼ਾਂ ਦੀ ਸੇਵਾ ਵਾ, ਮਤਲਬ ਰਾਮਗੜੀਆ ਗੇਟ ਦੇ ਸਾਹਮਣੇ, ਤੇ ਨਾਲ ਇੱਕ ਮਾਤਾ ਗੁਜਰੀ ਗੁਜਰ ਕੌਰ ਜੀ ਦੀ ਰਸੋਈ। ਤੇ ਬਾਬਾ ਜੀ ਦੀ ਕਿਰਪਾ ਸਦਕਾ ਇਹਦੇ ਵਿੱਚ ਉੱਥੋਂ ਹੀ ਭਲਾਈ ਕੇਂਦਰ ਤੋਂ ਹੀ ਲੰਗਰ ਸਾਰਾ ਤਿਆਰ ਹੋ ਕੇ ਆਉਂਦਾ ਏ। ਇਹ ਜਿਹੜੇ ਟਿਫਨ ਆ, ਇਹ ਸਵੇਰ ਤੋਂ ਹੀ ਲੰਗਰ ਜਿਹੜਾ ਵਾ, ਮਤਲਬ ਸਰਦੀਆਂ ਵਿੱਚ ਵੀ ਆ ਨਾ ਜਿਹੜਾ ਸਵੇਰ ਤੋਂ ਤਿਆਰ ਕੀਤਾ ਹੋਵੇ ਤੇ ਰਾਤੀ ਅਸੀਂ ਭਾਵੇਂ ਦੋ ਵਜੇ ਤੱਕ ਵੀ ਵਰਤਾਈਏ ਤੇ ਗਰਮ ਰਹਿੰਦਾ। ਇਹ ਮਹਾਂਪੁਰਖਾਂ ਦੀਆਂ ਖੁਸ਼ੀਆਂ ਤੇ baba deep singh ji ਦੀਆਂ ਅਸੀਸਾਂ ਸਦਕਾ।
ਜਿਸ ਜਗ੍ਹਾ ਤੇ ਸ਼ਹੀਦੀ ਪਹਿਰੇ ਲੱਗਦੇ ਹੋਣ ਤੇ ਉਸ ਜਗ੍ਹਾ ਤੇ ਤਾਂ ਕਰਾਮਾਤਾਂ ਤਾਂ ਹੁੰਦੀਆਂ ਹੀ ਨੇ।
ਵਾਹਿਗੁਰੂ ਵਾਹਿਗੁਰੂ। ਇਹ ਸਿੱਖ ਧਰਮ ਵਿੱਚ ਅਸੀਂ ਕਰਾਮਾਤ ਨਹੀਂ ਕਰ ਸਕਦੇ, ਇਹ ਉਹਨਾਂ ਦੀਆਂ ਬਖਸ਼ਿਸ਼ਾਂ ਹੀ ਆ ਕਿ ਉਹ ਹਰ ਇੱਕ ਜੀ ਨੂੰ ਉਹ ਬਖਸ਼ਿਸ਼ਾਂ ਆਪਣੀਆਂ ਦੇ ਕੇ ਤੋਰਦੇ ਆ। ਜਿਵੇਂ ਕਿ ਅਸੀਂ ਇੱਕ ਆਮ ਆ, ਆਮ ਆਮ ਆਦਮੀ ਵੀ ਕੋਈ ਕਿਸੇ ਦੇ ਘਰ ਕੰਮ ਕਰਦਾ ਨਾ, ਤਾਂ ਉਹਦੇ ਮਨ ਵਿੱਚ ਚਾਅ ਚੜ੍ਹਦਾ ਕਿ ਇਹਨੂੰ ਮੈਂ ਕੁਝ ਨਾ ਕੁਝ ਦੇ ਕੇ ਤੋਰਾਂ। ਤੇ ਉਹ ਤੇ ਫਿਰ ਐਡੇ ਵੱਡੇ ਮਾਲਕ ਆ, ਸਾਡੇ ਪਿਓ ਆ, ਤੇ ਉਹ ਹਰ ਇੱਕ ਨੂੰ ਕੋਈ ਨਾ ਕੋਈ ਪਦਾਰਥ ਕੀ ਲੱਖਾਂ ਹੀ ਪਦਾਰਥ ਦੇ ਕੇ ਤੋਰਦੇ ਆ। ਉਹਨਾਂ ਨੇ ਇੱਕ ਵੇਖੋ, ਇਹ ਥੋੜ੍ਹੇ ਕੁ ਸਮੇਂ ਤੋਂ ਇੱਕ ਹਵਾਈ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ baba deep singh ji ਨੂੰ, baba deep singh ji ਨੂੰ ਕਿਹਾ ਸੀ, ਇਹ ਅਸਲੀ ਪੁੱਤਰ ਆ ਕਿ ਦੀਪ ਸਿੰਘ ਜੀ ਗੀਸਾ ਮੇਰਾ ਤੇ ਹੱਥ ਤੇਰਾ, ਜਿਹਨੂੰ ਮਰਜ਼ੀ ਦਾਤਾਂ ਵੰਡੀ ਜਾ। ਤੇ ਇਹ ਵੇਖੋ ਉਹਨਾਂ ਨੇ ਕੀ ਉਪਰਾਲਾ ਕੀਤਾ ਏ, ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ, ਸ੍ਰੀ ਸੁਖ ਚੌਪਈ ਸਾਹਿਬ, ਵਾਹਿਗੁਰੂ ਸਿਮਰਨ ਦੀਆਂ ਹਾਜ਼ਰੀਆਂ ਲਗਾਓ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਓ। ਤੇ ਖਾਲਸਾ ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ। ਕਹਿ ਲਈਏ ਕਿ ਹਰ ਐਤਵਾਰ ਨੂੰ ਸੰਗਤਾਂ ਇਸ ਦਰ ਤੇ ਆ ਕੇ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ। ਪੰਜ ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਦੋ ਚੌਪਈ ਸਾਹਿਬ ਦੇ ਪਾਠ ਹੁੰਦੇ ਨੇ, ਜਿਸ ਤੋਂ ਉਪਰੰਤ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਬਿਸਰਾਮ ਦੀ ਬਾਣੀ ਜਿਹੜੀ ਆ ਉਹ ਵਿਚਾਰੀ ਜਾਂਦੀ ਹੈ। ਸੰਗਤਾਂ ਇਸ ਦਰ ਤੇ ਆ ਕੇ ਕਹਿ ਲਈਏ ਕਿ ਇੰਨੀ ਕੁ ਖੁਸ਼ੀਆਂ ਮਿਲਦੀਆਂ ਨੇ ਕਿ ਜੇਕਰ ਸੰਗਤਾਂ ਦੀ ਗੱਲ ਕਰ ਲਈਏ ਤਾਂ ਹਰ ਇੱਕ ਤਰ੍ਹਾਂ ਦੇ ਨਾਲ ਸਹਿਯੋਗ ਇਸ ਜਗ੍ਹਾ ਤੇ ਸੰਗਤਾਂ ਵੱਲੋਂ ਦਿੱਤਾ ਜਾਂਦਾ ਆ। ਸੋ ਦੂਰ ਦੁਰਾਡਿਓਂ ਸੰਗਤਾਂ ਐਤਵਾਰ ਵਾਲੇ ਦਿਨ ਇਸ ਜਗ੍ਹਾ ਤੇ ਆ ਕੇ ਹਾਜ਼ਰੀਆਂ ਭਰਨ। baba deep singh ji ਦਾ ਇਹ ਸ਼ਹੀਦੀ ਸਥਾਨ ਆ। ਸ਼ਹੀਦੀ ਪਹਿਰੇ ਇਸ ਸਥਾਨ ਤੇ ਲੱਗਦੇ ਨੇ ਜਿੱਥੇ ਬਾਬਾ ਜੀ ਦਾ ਧੜ ਨੂੰ ਅਗਨ ਭੇਟ ਕੀਤਾ ਗਿਆ ਸੀਗਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਦਰ ਤੇ ਆ ਕੇ ਨਤਮਸਤਕ ਹੁੰਦੀਆਂ ਹੈਗੀਆਂ ਨੇ। ਬਾਰਾਂ ਤੋਂ ਚਾਰ ਦਾ ਸਮਾਂ ਆ ਜਿੱਥੇ ਇਸ ਜਗ੍ਹਾ ਤੇ ਆ ਕੇ ਚੁਪਹਿਰੇ ਕੱਟੇ ਜਾਂਦੇ ਨੇ। ਸ਼ਨੀਵਾਰ ਰਾਤ ਨੂੰ ਵੀ ਚੁਪਹਿਰਾ ਹੁੰਦਾ ਹੈ। ਕਈ ਸੰਗਤਾਂ ਸ਼ਨੀਵਾਰ ਰਾਤ ਨੂੰ ਆ ਕੇ ਬੈਠ ਜਾਂਦੀਆਂ ਨੇ ਤੇ ਦਿਨ ਐਤਵਾਰ ਜਿਹੜਾ ਆ ਸਾਰਾ ਇਸ ਗੁਰੂ ਘਰ ਦੇ ਵਿੱਚ ਬਤੀਤ ਕਰਦੀਆਂ ਨੇ। ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ ਮੈਂ ਸਿਮਰਦੀਪ ਸਿੰਘ amritsar.